ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਘਰ ਆਪਾਂ ਕੰਮ ਕੁਮ ਤੋਰਿਆ ਹੋਇਆ, ਠੀਕ ਹੈ। ਥੋੜਾ ਬਹੁਤਾ ਹੁਣ ਉੱਤੇ ਟੂਟੀਆਂ ਟਾਟੀਆਂ ਲਵਾਈਆਂ ਸੀ, ਪਿਛਲੇ ਵਲੌਗ 'ਚ ਦੇਖਿਆ ਹੋਣਾ। ਤੇ ਅੱਜ ਟੈਲਾਂ ਵਾਲੇ ਨੇ ਆਣਾ, ਫੋਨ ਕੀਤਾ ਵੈਸੇ ਉਹਨੂੰ, ਕਹਿੰਦਾ ਮੈਂ ਆ ਜਾਂਦਾ। ਤੇ ਬਾਕੀ ਹੁਣ ਜਿਹੜਾ ਅੱਜ ਦਾ ਸਾਰਾ ਹਾਲ ਚਾਲ ਹੈ ਉਹ ਮੰਨੀ ਤੇ Manpreet ਦੇ ਹੱਥ 'ਚ ਹੈ, ਉਹ ਸਾਂਭਣਗੇ, ਠੀਕ ਹੈ। ਉਹ ਤੁਹਾਨੂੰ ਦਿਖਾਣਗੇ ਕਿੱਦਾਂ ਕਿੱਦਾਂ ਕੀ ਕੀ ਹੋ ਰਿਹਾ ਮਾੜਾ ਮੋਟਾ, ਹੈ ਨਾ। ਤੇ ਜੋ ਜੋ ਯਾਨੀ ਕਿ ਕੰਮ ਕਾਰ ਹੋਏਗਾ ਮੈਂ ਮਾੜਾ ਮੋਟਾ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਤੇ ਬਾਕੀ ਹੁਣ ਸਵੇਰ ਦਾ ਸਮਾਂ ਤੇ ਮੈਂ ਜਾਣਾ ਕੰਮ ਤੇ, ਤਾਂ ਕਰਕੇ ਰੋਟੀ ਰੂਟੀ ਹੁਣ ਖਾਣੀ ਹੈ ਥੋੜ੍ਹੀ ਦੇਰ ਦੇ ਵਿੱਚ। ਤੇ ਮੈਂ ਸੋਚਦਾ ਵੀ ਤੁਹਾਨੂੰ ਉੱਪਰਲਾ ਹਾਲ ਥੋੜ੍ਹਾ ਜਿਹਾ ਦਿਖਾ ਦਈਏ, ਹੈ ਨਾ। ਮੌਸਮ ਅੱਜ ਬਹੁਤ ਜ਼ਿਆਦਾ ਠੰਡਾ ਹੋਇਆ ਪਿਆ ਤੇ ਹਵਾ ਬਹੁਤ ਠੰਡੀ ਚੱਲ ਰਹੀ ਹੈ, ਅੱਜ ਧੁੱਪ ਵੀ ਨਹੀਂ ਨਿਕਲੀ ਹੈਗੀ ਕੜਾਕੇਦਾਰ। ਅੱਜ ਠੰਡ ਲੱਗ ਰਹੀ, ਹੱਥ ਠਰ ਰਹੇ, ਪੈਰ ਠਰ ਰਹੇ ਨੇ, ਹੈ ਬੁਰਾ ਹਾਲ ਹੈ, ਅੱਜ ਠੰਡ ਬਹੁਤ ਹੈ, ਠੀਕ ਹੈ। ਤੇ ਛੱਤ ਤੇ ਜਾਂਦੇ ਹਾਂ, ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਇਹ ਹਾਲ ਚਾਲ ਦਿਖਾ ਦਿੰਦਾ ਮਾੜਾ ਜਿਹਾ, ਹੈ ਨਾ। ਹਾਂਜੀ, ਤੇ ਛੱਤ ਤੇ ਆ ਚੁੱਕੇ ਹਾਂ ਤੇ ਫੁੱਲ ਜਿਵੇਂ ਕਿ ਤੁਸੀਂ ਦੇਖੇ ਨੇ ਕਿੰਨੇ ਸੋਹਣੇ ਖਿੜ ਗਏ ਨੇ ਇਹ। ਆ ਕਿੰਨੇ ਸਾਰੇ ਫੁੱਲ ਆ ਰਹੇ ਨੇ ਤੇ ਹੋਰ ਵੀ ਆ ਰਹੇ ਨੇ, ਇਹ ਤੋਂ ਤੋੜੇ ਵੀ ਗਏ ਨੇ ਫੁੱਲ ਵੈਸੇ, ਪਰ ਫਿਰ ਵੀ ਵਾਧੂ ਫੁੱਲ ਆ ਰਹੇ ਨੇ ਹੌਲੀ ਹੌਲੀ। ਤੇ ਬਾਕੀ ਆਹ ਕੰਮ ਇੱਥੇ ਤੁਹਾਨੂੰ ਦੱਸਿਆ ਸੀਗਾ ਵੀ ਆਹ ਕੰਮ ਕੁੰਮ ਤੋਰਿਆ ਹੋਇਆ ਹੈ ਨਾ, ਥੋੜ੍ਹਾ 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 ਕਰਾਈ ਜਾਂਦੇ, ਛੋਟਾ ਛੋਟਾ, ਠੀਕ ਹੈ। ਤੇ ਹੋਰ ਬਹੁਤ ਸਾਰਾ ਕੰਮ ਹੈ ਹਲੇ ਤਾਂ ਵੈਸੇ, ਪਰ ਹੌਲੀ ਹੌਲੀ ਆਪਾਂ ਕਰਾਵਾਂਗੇ ਜਿਵੇਂ ਤੁਹਾਨੂੰ ਦੱਸਿਆ ਸੀਗਾ। ਤੇ ਇੱਥੇ ਆਪਾਂ ਸ਼ੈਂਕ ਸ਼ੂੰਕ ਜਿਹਾ ਲਗਵਾ ਦੇਣਾ, ਠੀਕ ਹੈ। ਆਹ ਇੱਥੇ ਸ਼ੈਂਕ ਲੱਗੇਗਾ ਤੇ ਇਹਦੀ ਜਗ੍ਹਾ ਬਣਾਈ ਹੋਈ ਹੈ, ਆਹ ਪਾਈਪ ਹੈ, ਠੀਕ ਹੈ ਜੀ। ਤੇ ਇੱਥੇ ਵੀ ਟੈਲਾਂ ਟੂਲਾਂ ਸ਼ਾਇਦ ਸੋਚਦੇ ਹਾਂ ਵੀ ਲਗਵਾ ਦਈਏ। ਤੇ ਬਾਕੀ ਤਾਂ ਇੱਧਰ ਹੁਣ ਸਾਰਾ ਕੰਮ ਇਹਨਾਂ ਕਰਵਾ ਹੀ ਲਿਆ ਥੋੜ੍ਹਾ ਬਹੁਤਾ, ਤੇ ਇੱਥੇ ਰਹਿ ਗਿਆ ਆਪਣਾ ਟੈਲਾਂ ਦਾ ਕੰਮ। ਹੁਣ ਟੈਲਾਂ ਟੂਲਾਂ ਲੱਗਣਗੀਆਂ, ਫਿਰ ਕਲਰ ਕੁਲਰ ਹੋ ਜਾਏਗਾ ਥੋੜ੍ਹਾ ਬਹੁਤਾ, ਠੀਕ ਹੈ ਜੀ। ਤੇ ਇੱਧਰ ਬੂਟੇ ਬਾਟੇ ਆ, ਖਲਾਰਾ ਮੈਨੂੰ ਲੱਗਦਾ ਚੱਕੇ ਨਹੀਂ ਹੈਗਾ। ਤੇ ਇੱਧਰ ਬਾਥਰੂਮ ਦੇ ਵਿੱਚ ਇੱਧਰ ਵੀ ਆਹ ਸਾਰਾ ਖਲਾਰਾ ਇੱਦਾਂ ਹੀ ਪਿਆ ਹੋਇਆ। ਤੇ ਇਹ ਹੁਣ ਤਾਂ ਹੀ ਚੱਕਾਂਗੇ ਨਾ ਇਕੱਠਾ ਵੀ, ਜਦੋਂ ਟੈਲਾਂ ਟੂਲਾਂ ਲੱਗ ਜਾਣਾ ਇਕੱਠਾ ਖਲਾਰਾ ਪਏਗਾ ਤਾਂ ਫਿਰ ਉਹ ਇਕੱਠਾ ਹੀ ਚੱਕਦੇ। ਇੱਕ ਵਾਰੀ ਸਾਫ਼ ਕੀਤਾ ਫਿਰ ਖਲਾਰਾ ਪੈ ਜਾਣਾ, ਤਾਂ ਕਰਕੇ ਚੱਕਿਆ ਨਹੀਂ ਹੈਗਾ ਇੱਥੋਂ। ਤੇ ਬੂਟੇ ਥੋੜ੍ਹੇ ਜਿਹਾ ਬੂਟਿਆਂ ਦੀ ਸਾਂਭ ਸੰਭਾਲ ਥੋੜ੍ਹੀ ਜਿਹੀ ਘੱਟ ਗਈ ਹੈ ਕਿਉਂਕਿ ਖਲਾਰਾ ਬਹੁਤ ਜ਼ਿਆਦਾ, ਪਰ ਫਿਰ ਵੀ ਚਲੋ ਬੂਟੇ ਤਾਂ ਗਰੋ ਕਰ ਹੀ ਰਹੇ ਨੇ।
A few moments later.
ਤੇ ਲਓ ਜੀ, ਇੱਧਰ ਹੋ ਗਿਆ ਟਾਈਲਾਂ ਦਾ ਕੰਮ ਸ਼ੁਰੂ ਤੇ ਟਾਈਲਾਂ ਪਾਣੀ 'ਚ ਭਗੋਈ ਆ ਤੇ ਇੱਧਰ ਸਾਰੇ ਗ੍ਰਾਈਂਡਰ ਵਗੈਰਾ ਮਾਰਤਾ ਇਹਨਾਂ ਨੇ ਤੇ ਅੱਜ ਦੀ ਦਿਹਾੜੀ 'ਚ ਲੱਗ ਜਾਣਗੀਆਂ ਸਾਰੀਆਂ ਹੀ। ਤੇ ਇੱਧਰ ਸਾਰਾ ਮਿਕਸ ਕੀਤਾ ਹੋਇਆ ਸਾਰਾ ਕੰਮ। ਇੱਧਰ ਮਿਸਤਰੀ ਭਾਈ ਲੱਗਿਆ ਚਾਹ ਪੀਣ। आज तक हो जाएगा काम कि नहीं? आज हो जाएगा एक कमरे इसका?
हाँ, इसको लगा देंगे, दीवार तो लग ही जाएगा।
अच्छा, ये वाला आज हो जाएगा इसमें, ਠੀਕ ਹੈ।
दीवार लग।
ਤੇ ਇੱਧਰ ਆ ਬਿੱਜੂ ਜੀ ਆਏ ਨੇ ਸਾਡੇ ਸੋਨੂ ਪ੍ਰਧਾਨ। ਤੇ ਹੁਣ ਕੀ ਕਰਨਾ ਭਰਾਵੋ, ਕੰਮ ਕਰਵਾਉਣਾ ਹੀ ਪੈਣਾ ਹੈ। ਤੂੰ ਕਰਵਾ ਦੇ ਫਿਰ ਮੈਂ ਚੱਲ ਜਾਣਾ। ਕਰਵਾ ਦੇਗਾ? ਵੇਖ ਲੈ ਆਇਆ, ਜੇ ਕਰਵਾ ਦੇਗਾ ਤਾਂ ਮੈਂ ਚੱਲ ਜਾਣਾ। ਠੀਕ ਹੈ।
ਆਹੋ। ਤੇ ਇੱਧਰ ਮੰਮੀ ਹੁਣੀ ਚਾਹ ਦੇ ਆਨੰਦ ਮਾਣਦੇ ਹੋਏ ਸਵੇਰ ਸਵੇਰੇ, ਸਵੇਰ ਕਹਿੰਦੇ ਦੁਪਹਿਰ ਹੀ ਹੋ ਗਈ ਹੁਣ ਤੇ। ਹੈਂ, ਪੀ ਰਹੇ ਚਾਹ ਫਿਰ? ਹੂੰ, ਠੀਕ ਹੈ, ਠੀਕ ਹੈ। ਤੇ ਲੋ ਜੀ, ਹੁਣ ਟਾਈਲਾਂ ਲੱਗ ਰਹੀਆਂ ਨੇ, ਇੰਨੀਆਂ ਕੁ ਲੱਗ ਗਈਆਂ ਨੇ, ਬਾਕੀ ਹੁਣ ਲੱਗਣਗੀਆਂ ਹੌਲੀ ਹੌਲੀ। ਤੇ ਮੈਨੂੰ ਲੱਗਦਾ ਸ਼ਾਮ ਤੱਕ ਸਿਰਫ ਇੰਨਾ ਕੁ ਹੀ ਹੋਣਾ। ਤੇ ਫਲੋਰ ਸ਼ਾਇਦ ਹੀ ਅੱਜ ਲੱਗੇ, ਬਾਕੀ ਦੀਵਾਰ ਦੀਵਾਰ ਹੀ ਹੋਏਗੀ ਅੱਜ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ। ਤੇ ਅਸੀਂ ਇਹ ਵਾਲਾ ਸ਼ੋਟ ਦੁਬਾਰਾ ਲੈ ਰਹੇ ਹਾਂ, ਪਹਿਲਾਂ ਮਾਈਕ ਬੰਦ ਰਹਿ ਗਿਆ ਸੀ।
ਕਿਉਂਕਿ ਪਹਿਲਾਂ ਮਾਈਕ ਬੰਦ ਸੀ।
ਤੇ ਇੱਧਰ ਮੈਂ ਅੱਜ ਨੀਚੇ ਹੀ ਕੰਮ ਕਰਦੀ ਪਈ ਸੀ। ਮੈਂ ਅੱਜ ਰਸੋਈ ਸਾਫ਼ ਕੀਤੀ ਥੋੜੀ ਜੀ, ਤੇ ਹੁਣ ਮੈਂ ਤੜਕੇ ਵਾਲੇ ਚੌਲ ਬਣਾਉਣ ਲੱਗੀ ਸੀ। ਇਹਨਾਂ ਨੂੰ ਲੱਗੀ ਹੈ ਭੁੱਖ, ਹੈਨਾ, ਤਾਂ ਕਰਕੇ ਤੜਕੇ ਵਾਲੇ ਚੌਲ ਬਣਾਉਣ ਲੱਗੀ ਸੀ।
ਹਾਂ,
ਤੇ ਉਹ ਉੱਪਰ ਦਾ ਦੱਸ ਕੰਮ ਹਿਸਾਬ ਕਿਤਾਬ, ਮੈਂ ਅੱਜ ਗਈ ਨਹੀਂ ਉੱਪਰ।
ਉੱਪਰ ਦਾ ਕੰਮ ਬਸ ਚੱਲ ਰਿਹਾ, ਮੈਚਿੰਗਾਂ ਮੁਚਿੰਗਾਂ ਆਪੇ ਕਰਦੇ ਆ ਹੁਣ ਮਿਸਤਰੀ, ਕਿਉਂਕਿ ਫਿਰ ਟਾਇਲਾਂ ਮਿਕਸ ਹੀ ਲਿਆਂਦੀਆਂ ਨੇ ਨਾ
ਹਾਂ, ਇਸ ਵਾਰ ਅਸੀਂ ਟੈਲਾਂ ਮਿਕਸ ਲਿਆਂਦੀਆਂ ਤੇ ਉਹਦਾ ਡਿਜ਼ਾਈਨ ਬਣਨ ਨੂੰ ਥੋੜਾ।
ਉਹ, ਕਿਉਂਕਿ ਉੱਪਰ ਹੀ ਬਾਥਰੂਮ ਕਿਹੜਾ ਆਪ ਜ਼ਿਆਦਾ ਕਿਸੇ ਨੇ ਆਉਣਾ ਜਾਣਾ ਉੱਪਰ, ਇਹ ਵੀ ਆ ਦੁਬਾਰਾ ਹੀ ਸੇਫਟੀ ਲਈ ਹੈ, ਤੇ ਨਾਲੇ ਫਿਰ ਉੱਪਰ ਵੀ ਹੁਣ ਸਾਫ ਸੁਥਰਾ ਰੱਖਣਾ ਨਾ, ਕਿਉਂਕਿ ਉੱਤੇ
ਹਾਂ, ਉਹ ਸਿਰਫ ਕੰਧਾਂ ਦੀ ਸੇਫਟੀ ਲਈ ਏ। ਹਾਂ, ਮੈਂਬਰ ਇੱਕ ਹੋਰ ਆ ਰਿਹਾ, ਉੱਪਰ ਸਾਫ ਸੁਥਰਾ ਰੱਖਣਾ ਮੰਨੀ ਨੇ।
ਆ ਉੱਪਰ ਹੁਣ ਸਾਫ ਸੁਥਰਾ ਹੀ ਰੱਖਣਾ ਪੈਣਾ ਸਾਰਾ ਸਿਸਟਮ।
ਓਏ ਹੋਏ ਓਏ ਹੋਏ,
ਤੇ ਬਸ ਫਿਰ ਹੁਣ ਲੱਗਿਆ ਮਿਸਤਰੀ ਵਿਚਾਰਾ, ਅੱਜ ਇੱਕੋ ਹੀ ਬਾਥਰੂਮ ਹੋਏਗਾ।
ਹਾਏ, ਇੱਕ ਹੀ ਬਸ।
ਆ ਇੱਕ ਬਾਥਰੂਮ ਉਹਨੇ ਟਾਈਲਾਂ ਪੂਰੀਆਂ ਕਰ ਦੇਣੀਆਂ, ਫਿਰ ਲਿਆਉਣੀਆਂ ਪੈਣੀਆਂ ਨੇ, ਹੋਰ ਕੋਈ ਘੱਟ ਗਈਆਂ ਨੇ,
ਕੱਪੜੇ ਇੰਨੇ ਪਏ ਨੇ ਆਪਣੇ ਧੋਣ ਵਾਲੇ,
ਮਿਸਤਰੀ ਥੋੜ੍ਹਾ ਨਾ ਧੋਣੇ ਨੇ।
ਤੇ ਮਿਸਤਰੀ ਕੰਮ ਆਪਣਾ ਕਰੇਗਾ ਇੱਧਰ ਵਾਲਾ।
ਉਹ ਚੱਕਰ ਪਤਾ ਕੀ ਹੈ, ਉਹ ਫਿਰ ਟਾਈਲਾਂ ਥੋੜੀ ਇੱਕ ਬਾਥਰੂਮ 'ਚ ਮੰਮੀ ਨੇ ਥੋੜਾ ਉੱਪਰ ਵਧਾ ਤਾ ਨਾ, ਇੱਕ ਦੋ ਫੁੱਟ ਉੱਪਰ ਹੋਰ ਕਰਵਾਤੀਆਂ ਨੇ।
ਦੱਸ,
ਹੋਰ ਜਿਹੜੇ ਦੂਜੇ ਬਾਥਰੂਮ ਵਾਲੇ ਇੱਧਰ ਹੀ ਲਾ ਦੇਣੀਆਂ ਨੇ ਸਾਰੀਆਂ।
ਹਾਏ ਹਾਏ, ਪੰਗਾ ਹੀ ਪੈ ਗਿਆ। ਤੇ ਮੈਨੂੰ ਲੱਗਦਾ ਅੱਜ ਵੀ ਨਹੀਂ ਕੱਪੜੇ ਧਵੀਣੇ, ਕੱਲ ਵੀ ਨਹੀਂ ਧਵੀਣੇ।
ਹਾਂ, ਕੱਲ ਵੀ ਧੋਣੇ ਹੈਗੇ, ਦੋ ਤਿੰਨ ਦਿਨ ਇਹ ਹੋ ਜਾਊ, ਪੌੜੀ ਵਾਲੀਆਂ ਵੀ ਲੱਗਣੀਆਂ ਨੇ ਇਹ।
ਚੱਲ ਪੌੜੀ ਵਾਲੀ ਤੇ ਕੋਈ ਨਹੀਂ, ਇੱਥੇ ਇੱਥੇ ਹੀ ਲਾਣਾ ਹੈ।
ਉਹ ਥੱਲੇ
ਨੀਚੇ ਉਹ ਇੱਥੋਂ ਲਗਾ ਲੈਣਗੇ ਨਾ ਉਹ ਗ੍ਰਿਪ ਜਿਹਾ।
ਆਹੋ, ਉਹ ਤਾਂ ਚੱਲ ਲਾ ਲੈਣਗੇ, ਪਰ ਹੋਰ ਵੀ ਇਹੀ ਚਾਹੀਦਾ,
ਉਹ ਜਦੋਂ ਪੌੜੀਆਂ ਲੱਗਣਗੀਆਂ ਉਦੋਂ ਤੱਕ ਤੇ ਕੱਪੜੇ ਧੋਤੇ ਜਾਣਗੇ ਉੱਪਰ।
ਪਤਾ ਨਹੀਂ ਹੁਣ।
ਪੰਗਾ ਪਿਆ ਹੋਇਆ ਕੱਪੜਿਆਂ ਵਾਲਾ।
ਚਲੋ ਠੀਕ।
ਹੋਰ ਚੱਲ ਕੋਈ ਗੱਲ ਨਹੀਂ, ਦੇਖ ਲਿਆ ਕੀ ਬਣਦਾ। ਕੱਪੜੇ ਧੋਣੇ ਕਾ।
ਇੱਕ ਬਾਥਰੂਮ 'ਚ ਦੀਵਾਰ ਵਾਲੀਆਂ ਟਾਈਲਾਂ ਤੇ ਲੱਗ ਚੁੱਕੀਆਂ ਨੇ। ਆਹ ਦੇਖੋ, ਇਹ ਫ੍ਰੀ ਸਟਾਈਲ ਫ੍ਰੀ ਸਟਾਈਲ ਟਾਈਲਾਂ ਨੇ, ਮਤਲਬ ਮਿਕਸ ਟਾਈਲਾਂ ਆਈਆਂ ਸਾਰੀਆਂ ਇਹ। ਇੱਧਰ ਦਾ ਮਿਸਤਰੀ ਦਾ ਕੰਮ ਆਪਾਂ ਸੋਨੂੰ ਨੂੰ ਸਿਖਾਤਾ ਹੈ। ਸੋਨੂੰ ਓਏ, ਦੇਖ
ਹੋਰ ਕੀ, ਇਹੀ ਕਰਨਾ ਹੁਣ।
ਸਿੱਖ ਗਏ ਕੰਮ ਪੂਰਾ?
ਸਿੱਖ ਗਿਆ ਮੈਂ ਤਾਂ, ਥੋੜਾ ਜਿਹਾ ਰਹਿ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਕਰੀ ਚੱਲ, ਕਰੀ ਚੱਲ, ਵਧੀਆ। ਤੈਨੂੰ ਮਿਸਤਰੀ ਬਣਾ ਦੇਣਾ ਪੱਕਾ ਹੀ ਨਾਲ ਉਹਨਾਂ ਦੇ। ਹੈ ਓਏ, ਮਿਸਤਰੀ ਬਣਾ ਦਈਏ ਪੱਕਾ ਹੀ?
ਨਾ ਨਾ।
ਹਾਂ,
The next day.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਸਵੇਰ ਦੇ ਵਿੱਚ। Vlog ਤਾਂ ਆਪਾਂ ਉਹੀ ਕੰਟੀਨਿਊ ਕਰ ਰਹੇ ਹਾਂ, ਕਿਉਂਕਿ Manpreet ਤੇ ਮੰਨੀ ਨੇ ਤੁਹਾਨੂੰ ਪਤਾ ਵੀ Vlog ਕੰਟੀਨਿਊ ਕੀਤਾ ਨਹੀਂ ਸੀਗਾ, ਵਿੱਚ ਹੀ ਛੱਡਤਾ ਸੀਗਾ। ਤੇ ਹੁਣ ਮੈਂ ਸੋਚਿਆ ਸੀਗਾ ਵੀ ਕਾਫੀ ਦਿਨਾਂ ਤੋਂ ਨਾ ਜਿਹੜੇ ਬੂਟੇ ਆ ਉਹਨਾਂ ਨੂੰ ਪਾਣੀ ਨਹੀਂ ਸੀ ਦਿੱਤਾ ਹੋਇਆ, ਤੇ ਪਾਣੀ ਸੋਰੀ ਦਿੱਤਾ ਸੀਗਾ ਬਟ ਧੋਤੇ ਨਹੀਂ ਸੀ ਹੈਗੇ। ਤੇ ਹੁਣ ਮੈਂ ਗਰਨ ਗੰਨ ਲੈ ਕੇ ਆਇਆ ਤੇ ਹੁਣ ਇਹਦੇ ਨਾਲ ਆਪਾਂ ਧੋਵਾਂਗੇ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂਗਾ ਵੀ ਕੰਮ ਸਾਡਾ ਜਿਹੜਾ ਉੱਪਰ ਟਾਈਲਾਂ ਵਗੈਰਾ ਦਾ ਉਹ ਕਿੱਥੇ ਤੱਕ ਪਹੁੰਚਿਆ, ਠੀਕ ਹੈ। ਤੇ ਅੱਜ ਮੌਸਮ ਬਹੁਤ ਠੰਡਾ ਤੇ ਹੁਣ ਸਵੇਰ ਦਾ ਟਾਈਮ ਹੈ ਤੇ ਸਵੇਰੇ ਸਵੇਰੇ ਮੈਂ ਉੱਠ ਗਿਆ, ਮੈਂ ਕਿਹਾ ਚੱਲ ਪਹਿਲਾਂ ਫਟਾਫਟ ਪਾਣੀ ਦੇ, ਕਿਉਂਕਿ ਮਿਸਤਰੀ ਨੇ ਆ ਜਾਣਾ ਫਿਰ, ਤੇ ਤਾਂ ਕਰਕੇ ਕੰਮ ਸ਼ੁਰੂ ਹੋਣਾ, ਫਿਰ ਗੱਲ ਨਹੀਂ ਬਣਨੀ। ਤੇ ਪਹਿਲਾਂ ਮੈਂ ਬੂਟੇ ਨੂੰ ਪਾਣੀ ਦੇਵਾਂ ਤੇ ਫਿਰ ਤੁਹਾਨੂੰ, ਠੀਕ ਹੈ, ਮਾਹੌਲ ਚਾਲ ਦਿਖਾਉਣਾ, ਠੀਕ ਹੈ ਜੀ। ਹਾਂਜੀ, ਤੇ ਹੁਣ ਪਾਣੀ ਦੇਣ ਤੋਂ ਬਾਅਦ ਪੌਦਿਆਂ ਦੀ ਨਾ ਨੁਹਾਰ ਬਦਲ ਗਈ ਆ, ਦੇਖੋ ਚਮਕਾਂ ਮਾਰਨ ਲੱਗ ਗਏ ਨੇ, ਚਮਕਾਂ, ਕਿਆ ਬਾਤ ਹੈ। ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾਵਾਂ, ਆਹ ਦੇਖੋ ਛੋਟੇ ਛੋਟੇ ਲਗਾਏ ਸੀਗੇ ਟਮਾਟਰ, ਟਮਾਟਰਾਂ ਦੇ, ਹੈ ਨਾ, ਤੇ ਆਹ ਦੇਖੋ ਕਿੱਡੇ ਕਿੱਡੇ ਹੀ ਹੋ ਗਏ ਨੇ, ਆਹ ਦੇਖੋ ਬਹੁਤ ਵੱਡੇ ਵੱਡੇ ਹੋ ਗਏ ਨੇ ਹੁਣ, ਘੈਂਟ ਗੱਲਬਾਤ ਹੋ ਗਈ ਹੈ। ਆ ਵੀ ਨਵੇਂ ਨਵੇਂ ਵੀ, ਆਹ ਦੇਖੋ ਐ ਹੁਣ ਪਤਾ ਨਹੀਂ ਫਲੀਆਂ ਨੇ ਜਾਂ ਫਿਰ ਉਹ ਨੇ, ਕੀ ਨਾਮ ਹੈ, ਫਲੀਆਂ ਦਾ ਜਾਂ ਫਿਰ ਕਰੇਲਿਆਂ ਦਾ ਬੀਜ ਹੈ, ਪਤਾ ਨਹੀਂ। ਆਹ ਦੇਖੋ ਆਹ ਵੀ ਪੁੰਗਰਨੇ ਸ਼ੁਰੂ ਹੋ ਗਏ ਨੇ, ਕਿਆ ਬਾਤ ਹੈ। ਤੇ ਇੱਧਰ ਵੀ ਦਿਖਾ ਦੇਵਾਂ ਫਟਾਫਟ ਫੁੱਲ, ਖਲਾਰਾ ਪਿਆ ਹੋਇਆ ਵੈਸੇ ਕੋਠੇ ਤੇ ਹੁਣ ਕਿਉਂਕਿ ਕੰਮ ਚੱਲ ਰਿਹਾ ਇਸ ਕਰਕੇ। ਤੇ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਕਿਆ ਬਾਤ ਹੈ, ਵਾਹ ਜੀ ਵਾਹ। ਆਹ ਦੇਖੋ ਧਨੀਆ ਲਾਇਆ ਸੀਗਾ, ਆਹ ਦੇਖੋ ਧਨੀਆ ਉੱਗ ਗਿਆ, ਆਹ ਦੇ ਪੁੰਗਰ ਵੀ ਰਿਹਾ ਦੇਖੋ ਪੂਰੇ ਟੱਪ ਦੇ ਵਿੱਚ, ਗੱਲਬਾਤ ਵਧੀਆ ਹੋ ਗਈ। ਤੇ ਇੱਧਰ ਹੁਣ ਧੋਤੇ ਨਾ, ਗਮਲੇ ਵੀ ਧੋਤੇ ਤੇ ਫੁੱਲ ਵੀ ਧੋਤੇ, ਇੰਨੇ ਸੋਹਣੇ ਲੱਗਣ ਲੱਗ ਗਏ ਨੇ, ਵਿਚਾਰੇ ਮੁਰਝਾਏ ਪਏ ਸੀਗੇ। ਤੇ ਆਹ ਦੇਖੋ ਆਹ ਮਿਰਚਾਂ ਲਾਈਆਂ ਸੀਗੀਆਂ ਵਿੱਚ, ਧ ਪੁਦੀਨਾ ਤੇ ਮਿਰਚਾਂ ਆਹ ਵੀ ਹੋ ਗਈਆਂ ਨੇ, ਆਹ ਵਿਚਾਰਾ ਮੁਰਝਾ ਗਿਆ। ਤੇ ਆਹ ਧੋਤੇ ਨੇ ਅੱਜ, ਆਹ ਮਿੱਟੀ ਮਿੱਟੀ ਚਿੱਟੇ ਹੋਏ ਪਏ ਸੀਗੇ ਬੂਟੇ, ਤੇ ਹੁਣ ਦੇਖੋ ਤੁਸੀਂ ਰੰਗ ਬਰੰਗੇ, ਕਿਆ ਬਾਤ ਹੈ। ਹੁਣ ਟਾਈਲਾਂ ਇੱਥੇ ਵੀ ਆਪਾਂ ਲਗਵਾਤੀਆਂ, ਬਾਹਰ ਵੀ, ਠੀਕ ਹੈ ਜੀ, ਤੇ ਅੰਦਰ ਵੀ ਇੱਥੇ ਵੀ ਲੱਗ ਗਈਆਂ, ਆਹ ਵਾਸ਼ਰੂਮ ਥੱਲੇ ਵੀ ਲਾਤੀਆਂ ਹੋਈਆਂ, ਠੀਕ ਹੈ, ਤੇ ਇੱਧਰ ਇੱਧਰ ਵੀ ਲੱਗ ਗਈਆਂ ਹੋਈਆਂ।
ਤੇ ਬਸ ਥੱਲੇ ਰਹਿੰਦੀਆਂ ਲਾਉਣ ਵਾਲੀਆਂ ਵਾਸ਼ਰੂਮ 'ਚ, ਠੀਕ ਹੈ ਜੀ। ਤੇ ਹੁਣ ਇਹ ਲਾ ਦੇਣੀਆਂ, ਕੱਟ ਕੱਟ ਕੇ ਰੱਖੇ ਹੋਏ ਪੀਸ ਬੰਦੇ ਨੇ। ਤੇ ਆਹ ਇੱਕ ਡੱਬਾ ਪਿਆ ਹੋਇਆ, ਬਾਕੀ ਦੋ ਡੱਬੇ ਇਹਦੇ ਨਾਲ ਦੇ ਥੱਲੇ ਪਏ ਆ। ਆਹ ਖੋਲੀਆਂ ਪਈਆਂ ਨੇ, ਉਹ ਪਈਆਂ ਹੋਈਆਂ ਖੋਲੀਆਂ, ਠੀਕ ਹੈ ਜੀ। ਮੇਰੇ ਹਿਸਾਬ ਨਾਲ ਦੋ ਕੁ ਦਿਨ ਹੋਰ ਲੱਗ ਜਾਣਗੇ, ਠੀਕ ਹੈ, ਕੰਮ ਕੰਪਲੀਟ ਹੋਣ ਨੂੰ ਉੱਪਰ ਉੱਪਰ। ਫਿਰ ਉਸ ਤੋਂ ਬਾਅਦ ਪੌੜੀਆਂ ਦੇ ਥੱਲੇ ਪੌਡੇ ਲਗਾਉਣੇ ਆ, ਫਿਰ ਥੱਲੇ ਵਾਸ਼ਰੂਮ ਹੈ, ਉਹਦੇ 'ਚ ਲਗਾਉਣੇ ਆ। ਤੇ ਟਾਈਮ ਲੱਗ ਜਾਣਾ, ਹਫਤਾ ਲੱਗ ਜਾਣਾ ਮੇਰੇ ਹਿਸਾਬ ਨਾਲ ਉਹਨੂੰ ਲਾਉਂਦੇ ਲਾਉਂਦੇ, ਜਿਸ ਹਿਸਾਬ ਨਾਲ ਉਹਦੀ ਸਪੀਡ ਹੈ ਨਾ। ਤੇ ਵਿਚਾਰਾ ਇਕੱਲਾ ਹੀ ਲੱਗਾ ਹੋਇਆ ਤੇ ਨਾਲ ਕੋਈ ਮਿਸਤਰੀ ਵੀ ਨਹੀਂ ਲਾਇਆ। ਪਹਿਲਾਂ ਜਿਹਨੇ ਲਾਈਆਂ ਸੀ ਉਹਨੇ ਨਾਲ ਮਿਸਤਰੀ ਲਗਾਇਆ ਸੀਗਾ ਤੇ ਤਾਂ ਕਰਕੇ ਉਹਨੇ ਫਟਾਫਟ ਲਗਾਤੇ ਸੀਗੇ। ਇਹ ਇਕੱਲਾ ਹੀ ਸ਼ੇਰ ਲੱਗਾ ਹੋਇਆ ਤੇ ਤਾਂ ਕਰਕੇ ਮੈਨੂੰ ਲੱਗਦਾ ਟਾਈਮ ਲਾਏਗਾ ਇਹ। ਹਾਂਜੀ, ਤੇ ਹੁਣ ਡੈਡੀ ਚੱਲੇ ਨੇ ਵੋਟਾਂ ਪਾਣ, ਠੀਕ ਹੈ ਜੀ। ਤੇ ਨੰਨੂ ਸਾਡੀ ਵੀ ਨਾਲ ਚੱਲੀ ਏ।
ਮੈਂ ਮੋਦੀ ਨੂੰ Vote ਪਾਣੀ ਆ, ਮੈਂ ਮੋਦੀ ਨੂੰ Vote ਪਾਣੀ ਆ।
ਤੇ ਇੱਧਰ ਇੱਧਰ ਵੇਖਿਓ, ਕਿਹਨੂੰ ਪਾਣੀ Vote?
ਮੋਦੀ ਨੂੰ ਤੇ ਭਗਵੰਤ ਮਾਨ ਨੂੰ, ਦੋਨਾਂ ਨੂੰ।
ਮੋਦੀ ਨੂੰ। ਤੇ ਇੱਕ ਮਿੰਟ ਇੱਕ ਮਿੰਟ ਦੁਬਾਰਾ ਬੋਲੀ।
ਮੋਦੀ ਨੂੰ ਤੇ ਭਗਵੰਤ ਮਾਨ ਨੂੰ।
ਭਗਵੰਤ, ਤੇਰੀ Vote ਬਣੀ ਹੈ, ਦੱਸ ਪਹਿਲਾਂ ਮੈਨੂੰ।
ਨਹੀਂ, ਤੂੰ ਵੋਟਾਂ ਪਾੜ ਕੇ ਪਾਏ ਦੀਆਂ ਦੀਆਂ ਦੀਆਂ।
ਮੈਨੂੰ ਮੈਨੂੰ ਮਾਲਾ ਮਿਲਿਆ ਵੋਟਾਂ ਦਾ।
ਕੀ ਮਿਲਿਆ?
ਮਾਂ
ਮਾਲਾ।
ਮਾਲਾ?
ਮਾਲਾ ਮਿਲੀ।
ਵੋਟਾਂ ਦਾ।
ਸਿੱਧੀ ਖੜੀ ਹੋ, ਘੁੰਮੀ ਕੇ ਜਾਨੀ ਏ, ਚੱਕਰ ਆ ਜਾਣੇ ਨੇ ਤੈਨੂੰ।
ਸਿੱਧਾ ਕਰ।
ਉਹ ਦੇ ਕੇ ਕਹਿੰਦਾ ਗਲ ਚ ਪਾਇਆ ਜਿਹੜਾ
ਗੋਲ ਗੋਲ ਚੱਕ,
ਅੱਛਾ ਅੱਛਾ, ਉਹ ਜਿਹੜਾ ਉਹ ਕੀ ਨਾਮ ਹੈ,
ਗੋਲ
ਕੱਪੜਾ ਜਿਹਾ ਨਿਸ਼ਾਨ।
ਕੱਪੜਾ ਜਿਹਾ, ਆਹੋ ਆਹੋ, ਨਿਸ਼ਾਨ ਜਿਹੜਾ ਚੋਣ ਨਿਸ਼ਾਨ।
ਗੋਲ ਗੋਲ।
ਕੱਲ ਦੀ ਲੱਗੀ ਮੋਦੀ ਨੂੰ Vote ਪਾਣੀ, ਮੋਦੀ ਨੂੰ Vote ਪਾਣੀ ਏ।
ਪਹਿਲਾਂ ਕਹਿੰਦੀ ਮੋਦੀ ਮੇਰਾ ਨਾਨਾ ਲੱਗਦਾ, ਫਿਰ ਕਹਿੰਦੀ ਮੇਰਾ ਮਾਮਾ ਲੱਗਦਾ।
ਨਹੀਂ ਨਹੀਂ, ਇਹ ਕਿਹਾ ਮੋਦੀ ਤੇਰਾ ਮਾਮਾ ਲੱਗਦਾ, ਕਹਿੰਦੀ ਨਹੀਂ ਨਹੀਂ ਮੇਰਾ ਨਾਨਾ ਲੱਗਦਾ।
ਨਹੀਂ ਮੋ- ਨਹੀਂ, ਮੇਰਾ ਮੋਦੀ ਨਾਨੀ ਲੱਗਦੀ ਹੈ।
ਮੋਦੀ ਨਾਨਾ ਲੱਗਦਾ ਇਹਦਾ।
ਹੁਣ ਚੱਲੀ ਡੈਡੀ ਨਾਲ Vote ਪਾਉਣ।
ਕਦੀ ਭਗਵੰਤ ਮਾਨ ਨੂੰ ਪਾਣੀ, ਕਦੀ ਉਹ ਯਾਰ ਅੰਦਰ ਫਸ ਜਾਣੀ ਹੈ ਮੁੰਦਰੀ ਜੀ। ਸੱਟ ਇਹਨੂੰ, ਸੱਟ ਸੱਟ, ਸੱਟ ਦੇ ਸੱਟ ਦੇ।
ਮੈਂ ਤੈਨੂੰ ਦੇ ਮੂੰਹ ਤੇ ਹੀ ਨਾ ਸਕਦਾ।
ਜਿਹੜੀ ਆ ਦੇਖੋ ਚੁੰਨੂ ਵੀ ਆ ਗਿਆ ਹੋਇਆ ਪਿੰਡ ਤੋਂ।
ਉਹ ਤੇਰੀ ਤੇਰੀ ਅੱਛਾ।
ਹਾਂ ਚੁੰਨੂ, ਕਿੱਦਾਂ ਰਿਹਾ ਫਿਰ ਤੇਰਾ ਪਿੰਡ ਦਾ ਸਫ਼ਰ? ਮਜ਼ਾ ਆਇਆ? Vlog ਦੇਖੇ ਸੀ?
ਮੇਰੇ ਵਾਸਤੇ ਕੁਛ ਖਾਣ ਪੀਣ ਲਈ ਲੈ ਕੇ ਆਇਆ?
ਬੱਕਰੀਆਂ ਤਾਂ ਨਹੀਂ ਸੀ ਚਾਰੀਆਂ ਹੈਂ?
ਮੇਰੇ ਵਾਸਤੇ ਕੁਛ ਖਾਣ ਪੀਣ ਦਾ ਨਹੀਂ ਲੈ ਕੇ ਆਇਆ, ਲੈ ਕੇ ਨਹੀਂ ਆਇਆ।
ਲੱਡੂ ਲਿਆਇਆ ਤੇ ਅਸੀਂ।
ਲੱਡੂ ਲਿਆਇਆ ਸੀ ਉਹ ਵੀ।
ਲੈ ਕੇ ਆਇਆ ਤਾਂ ਸੀ ਤੇਰੇ ਵਾਸਤੇ।
ਲੱਡੂ ਲਿਆਏ ਸਾਡੇ ਲਈ ਮੋਟੇ।
ਚਿਪਸ ਚਿਪਸ ਨਹੀਂ ਲੈ ਕੇ ਆਇਆ। ਚੱਲ ਮੈਂ ਤੈਨੂੰ ਦੁਕਾਨ ਤੇ ਲੈ ਕੇ ਦਊਂਗਾ।
ਅੱਛਾ,
ਚਲੋ।
ਹੋਰ ਨੰਨੂ ਫਿਰ ਗੱਲਬਾਤ ਕੋਈ?
ਹੋਰ ਕੀ, ਹੋਰ
ਅੱਜ ਫਿਰ ਰੀਲਾਂ ਰੂਲਾਂ ਬਣਾਉਣੀਆਂ ਫਿਰ ਆਪਾਂ,
ਕਹਿੰਦੀ ਮਿਸਤਰੀ ਲੱਗਾ ਸਾਡੇ,
ਮਿਸਤਰੀ ਲੱਗਿਆ
ਰੀਲਾਂ ਬਣਾਉਣੀਆਂ ਅੱਜ ਆਪਾਂ।
ਕਹਿ ਮਿਸਤਰੀ ਲੱਗਿਆ, ਖਰਚਾ ਕਰਾ ਰਿਹਾ ਹੈ।
ਬਾਤ।
ਉਹ ਵੇਖ ਟਾਈਲਾਂ ਪਈਆਂ।
ਹੋਰ ਕੀ, ਆਹ ਦੇਖੋ ਟਾਈਲਾਂ ਪਈਆਂ ਹੋਈਆਂ, ਆਹ ਟਾਈਲਾਂ ਲਿਆਂਦੀਆਂ ਸੀਗੀਆਂ ਹੁਣ ਆਹ ਨੀਚੇ ਵਾਲੇ ਬਾਥਰੂਮ ਵਾਸਤੇ।
ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਸੀ ਸਰਬ ਜੋਸ਼ੀ ਦੀ ਇੱਕ ਮੈਂ ਤੁਹਾਨੂੰ ਗੱਲ ਦੱਸਣ ਜਾ
ਚੱਲ ਬਾਅਦ ਚ ਦੱਸੀ ਹੁਣ, ਪਹਿਲਾਂ ਮੈਨੂੰ ਟਾਈਲਾਂ ਦਿਖਾ ਲੈਣ ਦੇ। ਸੌਰਵ ਜੋਸ਼ੀ ਦੀ ਲੱਗਦੀ। ਆਹ ਦੇਖੋ, ਇਹ ਪਕੜ, ਆ ਪਕੜ ਕੇ ਰੱਖ।
ਇਹ ਆਹ ਟਾਈਲਾਂ ਨਾ ਬਹੁਤ ਜ਼ਿਆਦਾ ਮਜ਼ਬੂਤ ਨੇ ਤੇ ਇਹ ਲਿਆਂਦੀਆਂ ਅਸੀਂ ਵਾਸ਼ਰੂਮ ਵਾਸਤੇ ਥੱਲੇ, ਜਿਹੜਾ ਨੀਚੇ ਵਾਲਾ ਵਾਸ਼ਰੂਮ ਆ, ਆਹ ਲੱਗਣੀਆਂ, ਕਿਉਂਕਿ ਨਾ ਇਹ ਬਹੁਤ ਜ਼ਿਆਦਾ ਵਧੀਆ ਨੇ, ਫਿਸਲਣ ਵਾਲੀਆਂ ਨਹੀਂ ਹੈਗੀਆਂ ਕਿ ਫਿਸਲ ਜਾਏਗਾ ਬੰਦਾ ਇਹਦੇ ਤੇ।
ਇਹ ਵਾਲਾ ਪਸੰਦ
ਤੇ ਗੱਲਬਾਤ ਇਹਦੀ ਬਹੁਤ ਘੈਂਟ ਹੈ,
ਉਹਨੂੰ ਕਹਿ ਕੇ ਲਿਆਂਦਾ ਥੱਲੇ ਲਾਣੀ, ਫਿਸਲ ਨਾ ਹੋਵੇ।
ਬੜੀਆਂ ਸੋਹਣੀਆਂ ਲੱਗਦੀਆਂ। ਇਹ 'ਚ ਨਹੀਂ ਏਦਾਂ ਪਤਾ ਲੱਗਦਾ ਹੈਗਾ ਕੈਮਰੇ ਦੇ ਵਿੱਚ, ਪਰ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ।
ਉਹਨੇ ਪਹਿਲਾਂ ਹੀ ਉਹਨੂੰ ਮੈਨੂੰ ਪਤਾ ਵੀ ਆਂਟੀ ਨੇ, ਕਹਿੰਦਾ ਮੈਨੂੰ ਪਤਾ ਸੀ ਵੀ ਆਂਟੀ ਨੇ ਉਹ ਪਸੰਦ ਹੀ ਨਹੀਂ ਕਰਨੀਆਂ।
ਕੀ ਕਹਿੰਦਾ?
ਮੈਂ ਕਿਹਾ ਜੇ ਮੈਂ ਨਾਲ ਆਉਂਦੀ, ਮੈਂ ਉਹ ਲੈ ਕੇ ਵੀ ਨਹੀਂ ਸੀ ਜਾਣੀਆਂ ਦੂਜੀਆਂ। ਤਾਂ ਕਰਕੇ ਕਹਿੰਦਾ ਫਿਰ ਮੈਨੂੰ ਉਹਨੇ ਪਹਿਲਾਂ ਹੀ ਆ ਵਿਖਾਤੀਆਂ। ਮੈਂ ਕਿਹਾ ਆਈ ਸਹੀ।
ਨਹੀਂ ਚਲੋ, ਉਹਦੇ ਉੱਤੇ ਕਰਕੇ ਲਵਾਤੀਆਂ ਨਿਸ਼ਾਨ
ਚੱਲ ਉੱਪਰ ਉਹ ਤੇ ਫਿਰ ਕਿਹੜਾ ਕਿਸੇ ਨੇ ਜ਼ਿਆਦਾ ਜਾਣਾ, ਤਾਂ ਕਰਕੇ ਉੱਥੇ ਫਿਰ ਦੂਜੀਆਂ ਲਗਵਾ ਦੀਆਂ।
ਤੇ ਤੇ ਚੱਲ ਸੋ ਇੱਕ ਬਾਥਰੂਮ ਵੀ ਮਾੜਾ ਮੋਟਾ ਡਿੱਗਿਆ ਤਾਂ ਸੋਹਣੀ ਰਹਿੰਦੀ ਹੈ।
ਹੋਰ ਕੀ, ਸਾਫ ਸਫਾਈ ਰਹਿੰਦੀ, ਮੇਨ ਗੱਲ ਹੈ ਸਾਫ ਸੁਥਰਾ,
ਸਾਫ ਸਫਾਈ ਇਹ ਗੱਲ, ਹੋਰ ਕੁਛ ਨਹੀਂ।
ਹੁਣ
ਕਿਉਂਕਿ ਉਦਾਂ ਰੰਗ ਰੁੰਗ ਕਰਾਉਂਦੇ ਆ, ਰੰਗ ਲੈ ਜਾਂਦਾ, ਉਹਦੀਆਂ ਪੱਪੜੀਆਂ ਲੈ ਜਾਂਦੀਆਂ, ਸੀਮਟ ਬਾਹਰ ਆ ਜਾਂਦਾ ਹੈ ਨਾ, ਨਾਲੇ ਗੰਦਾ ਗੰਦਾ ਜਿਹਾ ਲੱਗਦਾ ਫਿਰ ਬਾਥਰੂਮ।
ਉੱਤੇ ਕਿਹੜਾ ਨਾ ਭੈੜਾ ਲੱਗਦਾ, ਇਸ ਕਰਕੇ ਪਾਤੀਆਂ ਦੂਸਰੀਆਂ।
ਤੇ ਤਾਂ ਕਰਕੇ ਟਾਈਲਾਂ ਨਾਲ ਐਨ ਮਤਲਬ ਸਫਾਈ ਜੀ ਰਹਿੰਦੀ ਹੈ, ਮਾੜਾ ਜਿਹਾ ਪਾਣੀ ਮਾਰੋ ਤੇ ਨਾਲ ਹੀ ਝੜਦੀ ਝੜ ਸਾਫ਼। ਤਾਂ ਕਰਕੇ ਫਿਰ ਹੁਣ ਤਾਂ ਕਰਕੇ ਸੋਚਿਆ ਵੀ ਸਾਰੇ ਪਾਸੇ ਨਾ ਟਾਈਲਾਂ ਲਾਈ ਦਈਏ ਨਾ ਬਾਥਰੂਮ ਦੇ ਵਿੱਚ, ਬਾਹਰ-ਬਾਹਰ ਵੀ ਲਵਾ ਦੇਣੀ ਹੁਣ ਆਪਾਂ, ਬਾਹਰ ਵੀ ਲੱਗ ਜਾਣੀਆਂ।
ਹੋਰ ਹੈਂ? ਹਾਂ, ਬਾਹਰ ਵੀ ਥੋੜ੍ਹ ਥੋੜੀਆਂ ਤਿੰਨ ਤਿੰਨ ਫੁੱਟ।
ਹਾਂ ਸਹੀ ਹੈ, ਸਹੀ ਹੈ, ਸਹੀ ਹੈ, ਸਫਾਈ ਜੀ ਰਹੇਗੀ, ਹੋਰ ਕੀ ਹੈ।
ਮੈਂ ਕਿਹਾ ਚੱਲ ਲਾ ਸਫਾਈ ਰਹੇਗੀ।
ਹੋਰ ਤੇ ਮੰਮੀ ਤੁਸੀਂ ਨਹੀਂ ਗਏ Vote ਪਾਣ?
ਮੈਂ ਜਾਣੀ ਆ, ਸਾਰੀਆਂ ਜਨਾਨੀਆਂ ਜਾਂਦੀਆਂ ਨੇ ਨਾ ਗਲੀ ਦੀਆਂ, ਫਿਰ ਇਕੱਠੀਆਂ।
ਵੈਸੇ ਜੀ ਜਿਹਾ ਕਰ ਨਹੀਂ ਰਿਹਾ ਨਾ Vote ਪਾਣ ਨੂੰ, ਪਰ ਪਾਣੀ ਪੈਂਦੀ ਹੈ।
ਨਹੀਂ, ਪਾਣੀ ਪੈਂਦੀ ਏ ਫਿਰ ਆਪਣਾ ਕਹਿੰਦੇ ਨੇ ਨਾ ਆਪਣਾ ਕੀ ਉਹਨੂੰ ਕਹਿੰਦੇ ਨੇ ਨਸ਼- ਉਹ ਕਰਨਾ ਚਾਹੀਦਾ ਨਾ।
ਸਹੀ ਗੱਲ ਹੈ, Vote ਦਾ ਹੱਕ ਅਦਾ ਕਰਨਾ ਚਾਹੀਦਾ।
ਹੱਕ ਹਾਂ ਅਦਾ ਕਰਨਾ।
ਪਰ ਗੱਲ ਏਦਾਂ ਵੀ ਹੱਕ ਅਦਾ ਕਰਨ ਦੀ ਗੱਲ ਹੈ ਵੀ ਕਰੀਏ ਕੀ, ਵੀ ਮਨ ਹੀ ਨਹੀਂ ਕਰਦਾ ਵੋਟਾਂ ਪਾਉਣ ਨੂੰ, ਕਿਉਂਕਿ ਸਾਰੇ ਵੋਟਾਂ ਲੈ ਕੇ ਮੁੜ ਕੇ ਕੋਈ ਨਹੀਂ, ਕੋਈ ਸਹਾਰ ਨਹੀਂ ਕੋਈ ਪੁੱਛਦਾ ਹੈਗਾ।
ਬਾਅਦ ਚ ਕੋਈ
ਤੇ ਤਾਂ ਕਰਕੇ ਮਨ ਹੀ ਹੁਣ ਉੱਠ ਗਿਆ ਵੋਟਾਂ ਵੋਟਾਂ ਤੋਂ। ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਵੋਟਾਂ ਵਾਲਾ ਨਾ ਸਿਸਟਮ ਖਤਮ ਹੋ ਜਾਣਾ ਚਾਹੀਦਾ ਵੋਟਾਂ ਵੋਟਾਂ ਦਾ। ਆਪਣੀ ਮਨ ਮਰਜ਼ੀ ਨਾਲ ਲੋਕ ਸਰਬ ਸਹਿਮਤੀ ਨਾਲ ਚੁਣਨ, ਇਹੋ ਜਿਹਾ ਬੰਦਾ ਚੁਣਨ ਜਿਹੜਾ ਜੋ ਲੋਕ ਕਹਿਣ ਉਹ ਕਰੇ, ਹੈ ਨਾ, ਮੁੜ ਕੇ ਬੋਲ ਨਾ ਸਕੇ, ਐਦਾਂ ਹੋਣਾ ਚਾਹੀਦਾ। ਕਿਉਂਕਿ ਕਰਦੇ ਕੀ ਨੇ ਜਿਹੜੇ ਨੇਤਾ, ਪੈਸਾ ਖਰਚ ਕਰਦੇ ਨੇ, ਇੰਨਾ ਇੰਨਾ ਪੈਸਾ ਲਾਉਂਦੇ ਨੇ ਵੋਟਾਂ ਤੇ, ਇੰਨਾ ਪੈਸਾ ਲਾ ਦਿੰਦੇ ਨੇ, ਤੇ ਮੁੜ ਕੇ ਫਿਰ ਜਿਹੜਾ ਪੈਸਾ ਲਾਇਆ ਹੁੰਦਾ ਫਿਰ ਅਗਲੇ ਫਿਰ ਕਹਿੰਦੇ ਨੇ ਵੀ ਸਾਡਾ ਤੇ ਪੈਸਾ ਲੱਗਾ ਸੀ, ਹੈ ਨਾ, ਵੀ ਫਿਰ ਅਸੀਂ ਕਾਹਤੋਂ, ਹੈ ਨਾ।
ਹਾਂ, ਹੁਣ ਆਹ ਮੁੰਡਾ ਤੇ ਚੰਗਾ ਏ ਓਦਾਂ ਜਿਹੜਾ ਖੜਾ ਹੈ ਵੋਟਾਂ 'ਚ।
ਕਈ ਬੰਦੇ ਤੇ ਕਾਫੀ ਚੰਗੇ ਵੀ ਖੜੇ ਨੇ, ਪਰ ਯਾਰ ਬਾਅਦ ਚ ਪੰਗਾ ਪੈ ਜਾਂਦਾ ਨਾ, ਬਾਅਦ ਚ ਮੁੱਕਰ ਜਾਂਦੇ ਨੇ, ਬਾਅਦ ਚ ਕੰਮ ਖਰਾਬ ਹੋ ਜਾਂਦੇ ਨੇ।
ਹਾਂ, ਨਹੀਂ, ਚਲੋ ਫਿਰ ਬੰਦਾ ਕਹਿਣ ਵਾਲਾ ਤੇ ਬਣਦਾ ਹੀ ਏ। ਜੇ ਪਾਨੇ ਆ ਤੇ ਹੁਣ ਇਹ ਮੁੰਡਾ ਠੀਕ ਏ ਜਿਹੜਾ ਵੋਟਾਂ ਵਾਲਾ।
ਆਹੋ ਚਲੋ ਦੇਖਦੇ ਆ ਵੋਟਾਂ ਦੇ। ਹੁਣ ਮੇਰਾ ਤੇ ਮਨ ਹੈ ਨਹੀਂ ਵੈਸੇ ਪਾਉਣ ਦਾ, ਮੈਂ ਤੇ ਸ਼ਾਇਦ ਹੀ ਜਾਵਾਂ ਤੇ ਇਹ ਜਾਣਗੇ।
ਨਹੀਂ ਨਹੀਂ ਸੰਨੀ, Vote ਪਾਣੀ ਪੈਣੀ, Vote ਤੇ ਪਾਣੀ ਪੈਣੀ। ਇਹ ਤੇ ਆਪਣਾ ਹੁਣ ਫਰਜ਼ ਏ ਨਾ।
ਚਲੋ ਦੇਖਦੇ ਆ ਕੀ ਬਣਦਾ। ਵਾਅਦੇ ਤਾਂ ਇਹਨਾਂ ਦੇ ਫਿਰ ਏਦਾਂ ਹੀ ਹੁੰਦੇ ਨੇ, ਵੋਟਾਂ ਵੇਲੇ ਤੇ ਸਾਰੇ ਘੁੰਮਦੇ ਘੁੰਮਦੇ ਨੇ, ਮੁੜ ਕੇ ਨਹੀਂ ਪੁੱਛਦਾ ਕੋਈ, ਕਿੰਨੇ ਕਿੰਨੇ ਸਾਲ ਲੰਘ ਜਾਂਦੇ ਨੇ।
ਠੀਕ ਹੈ ਨਾ? ਹੁਣ ਵੀ ਆ ਪਿੱਛੇ ਜਿਹਨੂੰ ਵੋਟਾਂ ਪਾਈਆਂ, ਉਹਨੇ ਮੁੜ ਕੇ ਜਿੱਤ ਕੇ ਮੁੜ ਕੇ ਸਾਰ ਹੀ ਨਹੀਂ ਲਈ ਹੈਗੀ, ਨਾਮ ਨਹੀਂ ਆਪਾਂ ਲੈਣਾ, ਠੀਕ ਹੈ? ਤੇ ਮੁੜ ਕੇ ਨਹੀਂ ਸਾਰ ਸੁਰ ਕਿਸੇ ਦੀ ਲਈ, ਕੋਈ ਕੰਮ ਨਹੀਂ, ਕੋਈ ਪਤਾ ਹੀ ਨਹੀਂ ਲੱਗਦਾ ਕੋਈ ਕੁਝ ਕੰਮ ਕਰਵਾ ਵੀ ਰਹੇ, ਨਹੀਂ ਕਰਵਾ ਰਹੇ, ਪਤਾ ਹੀ ਨਹੀਂ ਕਿਸੇ ਨੂੰ ਵੀ। ਤੇ ਚਲੋ ਕੋਈ ਗੱਲ ਨਹੀਂ, ਫਿਰ ਵੀ Vote ਪਾਉਣੀ ਪੈਣੀ ਹੈ। ਦੇਖਦੇ ਹਾਂ ਹੁਣ, ਜਾਂਦੇ ਹਾਂ ਤਿਆਰ ਤਿਉਰ ਹੋ ਕੇ, ਠੀਕ ਹੈ ਜੀ, ਨਹਾ ਧੋ ਕੇ। Manpreet ਕੌਰ, Vote ਪਾਉਣ ਜਾਣਾ?
ਤੁਸੀਂ ਅਚਾਨਕ ਵਿੱਚ ਖੜੇ ਆ ਗਏ।
ਜਾਣਾ Vote ਪਾਉਣ?
ਮਨ ਤੇ ਨਹੀਂ ਕਰਦਾ।
ਮਨ ਨਹੀਂ ਕਰਦਾ ਹਨਾ? ਪਰ ਜਾਣਾ ਪੈਣਾ, ਪਰ ਜਾਣਾ ਪੈਣਾ।
ਹੋਰ ਯਾਰ, ਕੋਈ ਪਾਰਟੀ ਨਹੀਂ ਹੈਗੀ ਆਪਣੀ ਤੇ ਚੱਜ ਦੀ।
ਇਹ ਯਾਰ ਬਸ ਇਦਾਂ ਹੀ ਆ, ਜਿਹੜੇ ਮਰਜ਼ੀ ਪਾਰਟੀਆਂ ਤਾਂ ਫਿਰ ਇਦਾਂ ਹੀ ਨੇ, ਪਾਰਟੀਆਂ ਵਾਲਾ ਕੰਮ ਤਾਂ ਫਿਰ ਪਾਰਟੀਆਂ ਵਾਲਾ ਹੀ ਆ। ਅਗਲੇ ਪੈਸੇ ਇੰਨਾ ਇੰਨਾ ਲਾ ਕੇ ਤੇ ਮੁੜ ਕੇ ਫਿਰ ਪੈਸੇ ਕੱਢਦੇ ਨੇ, ਹੋਰ ਫਿਰ ਕੋਨੂੰ ਪੁੱਛਦੇ ਨੇ ਅਗਲੇ ਯਾਰ।
ਕੋਈ ਨਹੀਂ ਪੁੱਛਦਾ ਫਿਰ ਅਗਲਾ। ਹਾਂ।
ਅਗਲੇ ਕਹਿੰਦੇ ਸਾਡਾ ਇੰਨਾ ਪੈਸਾ ਲੱਗ ਗਿਆ ਵੋਟਾਂ ਤੇ, ਹੈ ਨਾ? ਜਿਹੜਾ ਫਿਰ ਉਹਨਾਂ ਨੂੰ ਮਿਲਦੀ ਹੈ ਗ੍ਰਾਂਟ, ਅਗਲੇ ਫਿਰ ਆਪਣਾ ਸਿਸਟਮ ਸੈੱਟ ਕਰਦੇ ਨੇ ਕਿ ਨਹੀਂ?
ਹੂੰ। ਆਪਣੇ ਐ ਚਾਹੀਦਾ ਨਾ ਵੀ ਆਪਾਂ ਵੀ ਨਾ ਰਿਸ਼ਵਤ ਖਾਈਏ ਕਿ ਨਹੀਂ?
ਹੋਰ ਸਹੀ ਗੱਲ ਆ।
ਆਪਾਂ ਕਾਹਨੂੰ ਅਹਿਸਾਨਦਾਰ ਹੁੰਦੇ ਆ ਲੈ ਕੇ।
ਉਹ ਤਾਂ ਹੈ ਹੀ ਹੈ, ਫਿਰ ਆਪਾਂ ਨੂੰ ਵੀ ਨਹੀਂ ਲੈਣੇ ਚਾਹੀਦੇ, ਸਹੀ ਗੱਲ।
ਹਾਂ ਫਿਰ
ਲੋਕੀ ਲੈਂਦੇ ਨੇ ਇੰਨੀਆਂ ਇੰਨੀਆਂ ਚੀਜ਼ਾਂ, ਫਿਰ ਖਾਸ ਕਰਕੇ ਸ਼ਰਾਬਾਂ ਵੀ ਪੀਂਦੇ, ਲੋਕ ਵੀ ਬਹੁਤ ਗਲਤ ਨੇ।
ਪੈਸੇ ਵੀ ਲੈਂਦੇ ਨੇ, ਸ਼ਰਾਬਾਂ ਵੀ ਪੀਂਦੇ ਨੇ।
ਜੇ ਲੋਕ ਸਹੀ ਹੋ ਜਾਣ ਨਾ, ਫਿਰ ਸਾਰਾ ਸਿਸਟਮ ਸਹੀ ਹੋ ਜੇ।
ਹੂੰ। ਮੇਰੀ ਜਦੋਂ ਮੇਰੀ ਜਦੋਂ ਪਹਿਲੀ ਵਾਰ Vote ਹੋਣੀ ਸੀ ਨਾ, ਸਕੂਲ ਚ ਪੜ੍ਹਦੇ ਸੀ ਉਦੋਂ, ਮੈਂ ਦੋ ਠੰਡੇ ਦੀਆਂ ਬੋਤਲਾਂ ਲੈ ਕੇ Vote ਪਾਈ ਸੀ।
ਹਾਂ ਹਾਂ, ਆਏ ਹਾਏ,
ਹੁਣ ਥੋੜਾ ਜਿਹਾ ਪਛਤਾਵਾ ਹੁੰਦਾ ਜਦੋਂ ਥੋੜੀ ਸਮਝ ਵੀ ਆਉਂਦੀ ਹੈ।
ਠੰਡੇ ਦੀਆਂ ਬੋਤਲਾਂ ਲੈ ਕੇ Vote ਪਾ ਦੀ, ਤੁਹਾਡਾ ਭਲਾ ਹੋ ਜੇ।
ਉਹ ਵੀ ਦੋ।
ਦੋ ਠੰਡੇ ਦੀਆਂ ਬੋਤਲਾਂ ਲੈ ਕੇ Vote
ਸਨੀ ਹੈ ਨਾ, ਸਾਰਾ ਟੱਬਰ ਹੀ ਠੰਡੇ ਨੂੰ ਜ਼ਿਆਦਾ ਸ਼ੌਕੀਨ ਏ।
ਹੋਰ ਐਵੇਂ ਹੀ ਬਸ।
ਗੜ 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 ਕੇ ਪੀਂਦੇ ਨੇ। ਠੰਡਾ ਲਿਆ ਕੇ ਰੱਖੀਦਾ ਫਰਿੱਜ 'ਚ, ਇੱਕੋ ਰਾਤ ਦੇ ਵਿੱਚ ਖਤਮ। ਵੱਡੀ ਬੋਤਲ ਭਾਵੇਂ ਢਾਈ ਲੀਟਰ ਦੀ ਭਾਵੇਂ ਦੋ ਲੀਟਰ ਦੀ, ਰਾਤੋਂ ਰਾਤ ਖਤਮ। ਸਵੇਰੇ ਉੱਠ ਕੇ ਵੇਖਣਾ ਬੋਤਲ ਲੱਭਦੀ ਲੱਭਦੀ ਨਹੀਂ ਬੋਤਲ।
ਉਹ ਤੇ ਲਵਲੀ ਦਾ ਕੰਮ ਏ।
ਸਹੀ ਗੱਲ ਹੈ,
ਇਹ ਕਹਿੰਦੇ ਤੇ ਦਹੀਂ ਪਾ ਕੇ ਥੋੜਾ ਜਿਹਾ ਬੋਤਲ ਖਾਲੀ ਲੈ ਕੇ ਆਉਂਦੀ ਹੁੰਦੀ ਸੀ।
ਸਹੀ ਗੱਲ ਹੈ।
ਇਹ ਤੇ ਆਪਣਾ ਸ਼ੁਰੂ ਤੋਂ ਹੀ ਕੰਮ ਏ।
ਹੁਣ ਨਾ ਚਲੋ ਇੱਥੇ ਆਪਾਂ ਆ ਜਿਹੜਾ ਸ਼ੈਂਕ ਹੈ ਆਪਣਾ, ਸਿੰਕ ਹੈ, ਇਹਦੀ ਜਗ੍ਹਾ ਤੇ ਹੁਣ ਆਪਾਂ ਲਵਾਣੀ ਹੈ ਵੈਨਿਟੀ। ਕੀ ਕਹਿੰਦੇ ਹੁੰਦੇ ਨੇ ਉਹਨੂੰ? ਵੈਨਿਟੀ ਕੀ ਕਹਿੰਦੇ ਨੇ ਉਹਨੂੰ? ਜਿਹੜੀ ਵੈਨਿਟੀ ਹੁੰਦੀ ਹੈ, ਆਹੋ, ਜਿਹੜੀ ਉਹ ਬਾਕਸਾਂ ਵਾਲੀ ਵੈਨਿਟੀ ਹੁੰਦੀ ਏ, ਉਹ ਲਗਾ ਦੇਣੀ ਇੱਥੇ, ਗੰਦ ਮੁੰਦ ਜਾਂ ਮੁਕਾ ਦੇਣਾ, ਠੀਕ ਹੈ? ਤੇ ਇੱਥੇ ਵੀ ਸੋਚਦੇ ਆ ਵੀ ਟੈਲਾ ਟੂਲਾ ਲਗਾ ਦਈਏ, ਕਿਉਂਕਿ ਇੱਥੇ ਆਹ ਕੰਧ ਤੇ ਇੱਥੇ ਟੈਲਾਂ ਲਾ ਕੇ ਮੈਂ ਸੋਚਦਾ ਵੀ ਜਿਹੜੀ ਸੈਟੀ ਇੱਧਰ ਲਵਾਈਏ ਜਾਂ ਇੱਧਰ ਲਵਾਈਏ, ਸਮਝ ਨਹੀਂ ਆਉਂਦੀ।
ਇਹ ਲੱਗੀਆਂ ਨਹੀਂ ਹੋਈਆਂ।
ਮੈਂ ਕਹਿੰਦਾ ਇੱਧਰ ਲਵਾ ਦੇਣੇ, ਜਗ੍ਹਾ ਬਚ ਜਾਏਗੀ। ਇਹ ਇਹ ਜਗ੍ਹਾ ਖਰਾਬ ਹੈ, ਹਨਾ, ਫਾਲਤੂ ਦੀ ਹੈ, ਵੇਸਟ ਹੁੰਦੀ ਜਗ੍ਹਾ।
ਫਿਰ ਪੈਪ ਇੱਧਰੋਂ ਕਿੱਧਰੋਂ ਕੱਢਾਂਗੇ ਪਾਣੀ ਵਾਲਾ?
ਨਹੀਂ ਕਿਉਂ?
ਫਿਰ ਉਹ ਉੱਧਰ ਹੈ ਨਾ, ਉਸ ਪਾਸੇ ਹੈ। ਇੱਧਰੋਂ ਫਿਰ ਭੰਨ ਤੋੜ ਕਰਨੀ ਪੈਣੀ ਹੈ।
ਨਹੀਂ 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 ਨਹੀਂ, ਫਿਰ ਨਹੀਂ, ਉਹ ਤਾਂ ਯਾਰ ਪੈਪ ਪੈ ਜਾਏਗਾ ਉੱਥੋਂ ਐ ਕਰਕੇ ਸਿੱਧਾ ਉਹ ਟੂਟੀ ਦੇ ਨਾਲ ਪੈਪ ਪੈ ਜਾਣਾ ਨਾ।
ਭੰਨ ਤੋੜ ਨਹੀਂ ਹੁੰਦੀ, ਪੈਪ ਹੈ।
ਠੀਕ ਹੈ ਫਿਰ।
ਦੇਖਦੇ ਆਂ, ਬਾਕੀ ਸਲਾਹ ਕਰਦੇ ਆ ਮਿਸਤਰੀ ਨਾਲ, ਹਨਾ?
ਸ਼ੀਸ਼ਾ ਲਗਵਾਉਣਾ ਇੱਕ ਬਹੁਤ ਵੱਡਾ ਸਾਰਾ ਨਾ, ਸੋਹਣਾ ਜਿਹਾ ਸ਼ੀਸ਼ਾ ਲਗਵਾਉਣਾ, ਇੱਥੇ ਹੀ ਲਗਵਾਉਣਾ ਵੱਡਾ ਸਾਰਾ ਸ਼ੀਸ਼ਾ ਨਾ, ਫੁੱਲ ਸ਼ੀਸ਼ਾ ਉਹ ਲਗਵਾਉਣਾ।
ਉਹ ਅੰਦਰੋਂ ਬੋਲਿਆ ਮੁੰਡਾ।
ਤੇ ਆ ਆ ਜਿਹੜੀ ਆ ਨਾ ਆ ਪੱਟੀ ਹੈ ਜਿਹੜੀ, ਇੱਥੇ ਸ਼ੀਸ਼ਾ ਲਗਵਾਉਣਾ ਲੰਬਾ ਸਾਰਾ ਨਾ ਇਦਾਂ, ਠੀਕ ਹੈ ਨਾ Manpreet?
ਹੂੰ।
ਹੋਰ ਵੱਡਾ ਸਾਰਾ ਸ਼ੀਸ਼ਾ ਇੱਥੇ ਲੱਗ ਜਾਏਗਾ ਨਾ, ਵਧੀਆ ਲੱਗੇਗਾ ਫਿਰ। ਤੇ ਆਹ ਕੰਧ ਤੇ ਆ, ਹਾਂ ਆਹ ਕੰਧ ਤੇ ਆਪਾਂ ਵਾਲਪੇਪਰ ਲਗਵਾ ਦੇਣਾ ਪੂਰੀ ਕੰਧ ਤੇ, ਇਹਦੇ ਨਾਲ ਦਾ ਹੀ ਸ਼ਾਇਦ ਲਗਵਾ ਦਈਏ।
ਛੋਟੀ ਨਹੀਂ ਫਿਰ ਚੜਾਈ ਦੇ ਵਿੱਚ।
ਆ ਜਿਹੜਾ ਸਾਹਮਣੇ ਦਿਖਦਾ ਪਿਆ ਤੁਹਾਨੂੰ ਐਦਾਂ ਦਾ ਹੀ, ਫਿਰ ਮੈਚਿੰਗ ਜੀ ਹੋ ਜਾਏਗੀ ਨਾ, ਸੋਹਣੀ ਲੱਗੇਗੀ। ਨਹੀਂ ਇੱਥੇ ਲਗਵਾ ਕੇ ਮੁੜ ਕੇ ਆਹ ਕੰਧ ਤੇ ਲਾ ਦੇਣਾ, ਇੱਧਰ ਵੀ ਲਗਾਉਣਾ ਹੈ, ਫਿਰ ਉਹ ਸਾਹਮਣੇ ਕੰਧ ਤੇ ਲਾਣਾ ਹੈ, ਉਹ ਸਾਹਮਣੇ ਕਮਰੇ 'ਚ, ਠੀਕ ਹੈ ਨਾ?
ਹਾਂ। ਹੂੰ।
ਤੇ ਫਿਰ ਆਪਾਂ ਮਾੜਾ ਮੋਟਾ ਹੋਮ ਟੂਰ ਦੇਵਾਂਗੇ ਫਿਰ।
ਹਾਂ,
ਹੋਰ ਹੋਰ ਸੈਟਿੰਗ ਜੀ ਕਰਕੇ ਨਾ ਸਾਰਾ ਬਣਾ ਬਣੂ ਕੇ ਤੇ ਫਿਰ ਹੋਮ ਟੂਰ ਦੇਵਾਂਗੇ, ਠੀਕ ਹੈ ਨਾ?
ਠੀਕ ਹੈ।
ਤੇ ਇੱਥੇ ਸੋਚਦੇ ਆ ਤੋੜ ਕੇ ਨਾ ਸਾਰੀ ਇੱਥੇ ਗ੍ਰਿਲ ਲਗਵਾ ਦਈਏ ਕਿ ਇੱਥੇ ਗ੍ਰਿਲ ਲਗਵਾ ਦਈਏ, ਕਿਉਂਕਿ ਥੱਲੇ ਤਾਂ ਗ੍ਰਿਲਾਂ ਲੱਗੀਆਂ ਹੀ ਹੋਈਆਂ ਪੌੜੀਆਂ ਤੇ। ਆਹ ਗ੍ਰਿਲ ਲਗਵਾਉਣੀ ਹੈ ਇੱਥੇ, ਆਹ ਤੇ ਤੋੜਨਾ ਹੀ ਤੋੜਨਾ, ਆਹ ਭਾਵੇਂ ਨਾ ਤੋੜੀਏ ਆਹ ਵਾਲੀ, ਹੈ ਨਾ Manpreet?
ਕਿਉਂ ਐ?
ਇਹ ਯਾਰ ਤੋੜ ਦੇਣੀ ਹੈ, ਬੇਕਾਰ ਲੱਗਦੀ, ਮੈਲੀ ਹੋ ਜਾਂਦੀ ਹੈ, ਜਿੰਨਾ ਮਰਜ਼ੀ ਕਲਰ ਕਰਾ ਲਓ, ਜੋ ਮਰਜ਼ੀ ਕਰਾ ਲਓ, ਨਾ ਇੱਥੇ ਟੈਲਾਂ ਲੱਗਣੀਆਂ ਨਾ ਕੁਛ ਹੋਣਾ, ਸਮਝ ਗਏ? ਇੱਥੇ ਗ੍ਰਿਲ ਲੱਗ ਜੇ ਲੋਹੇ ਦੀ ਤੇ ਸੋਹਣਾ ਲੱਗੇਗਾ, ਔਖੇ ਸੌਖੇ ਲਵਾ ਦੇਣੀ ਹੈ ਇਹ ਗ੍ਰਿਲ। ਆਹ ਭਾਵੇਂ ਨਾ ਲਵਾਈਏ ਸ਼ਾਇਦ ਇੱਥੇ, ਨਹੀਂ ਆਹੋ ਇਹ ਭਾਵੇਂ ਰਹਿਣ ਦੀ ਇੱਦਾਂ ਹੀ, ਇੱਥੇ ਗ੍ਰਿਲ ਲਗਵਾ ਦੇਣੀ ਯਾਰ, ਵਧੀਆ ਲੱਗੇਗਾ, ਠੀਕ ਹੈ ਨਾ?
ਹੂੰ।
ਬਾਕੀ ਹੁਣ ਇਸ Vlog ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਤੇ ਕਿਉਂਕਿ ਆਪਾਂ ਨਾ ਜਿਹੜਾ ਪੁਰਾਣਾ Vlog ਸੀਗਾ ਤਾਂ ਕਰਕੇ ਉਹ ਫਿਰ ਲੈਂਥੀ ਹੋ ਜਾਣਾ, ਤੇ ਹੁਣ ਆਪਾਂ ਐਂ ਕਰਦੇ ਹਾਂ ਵੀ ਨਵਾਂ Vlog ਸ਼ੁਰੂ ਕਰਨਾ, ਤੇ ਤਾਂ ਕਰਕੇ ਇਸ Vlog ਨੂੰ ਆਪਾਂ ਇੱਥੇ ਐਂਡ ਕਰ ਦਿੰਨੇ ਹਾਂ, ਠੀਕ ਹੈ? ਤੇ ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ Vlog ਦੇ ਵਿੱਚ।
ਮੈਂ ਹਾਂ।
ਉਦੋਂ ਤੱਕ ਲਈ ਫਿਰ ਆਪਣਾ ਖਿਆਲ ਰੱਖਿਓ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਹੈ ਜੀ? ਤੇ ਮਿਲਦੇ ਹਾਂ ਤੁਹਾਨੂੰ ਨੈਕਸਟ Vlog 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
Vote ਪਾਉਣ ਚੱਲੇ ਹਾਂ।
Vote ਪਾਉਣ ਚੱਲੇ ਆ, ਨਾਲੇ ਫਿਰ Vlog ਸ਼ੁਰੂ ਕਰਦੇ ਹਾਂ ਆਪਾਂ ਹੁਣ।
ਕਿਹੜਾ?